ਨਮਸਕਾਰ ਦੋਸਤੋ, Ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਪਿੰਡ ਦੀ ਹਰਿਆਲੀ ਵਿੱਚ ਇੱਕ ਛੋਟਾ ਜਿਹਾ ਘਰ ਸੀ, ਜਿੱਥੇ ਅਰਜੁਨ ਅਤੇ ਪ੍ਰੀਤ ਦਾ ਪਿਆਰ ਵਸਦਾ ਸੀ। ਉਹਨਾਂ ਦਾ ਪਿਆਰ ਕਿਸੇ ਕਹਾਣੀ ਤੋਂ ਘੱਟ ਨਹੀਂ ਸੀ, ਸੱਚਾ, ਨਿਰਮਲ ਅਤੇ ਅਟੁੱਟ। ਅਰਜੁਨ ਖੇਤਾਂ ਵਿੱਚ ਕੰਮ ਕਰਦਾ ਸੀ ਅਤੇ ਪ੍ਰੀਤ ਘਰ ਨੂੰ ਸੰਭਾਲਦੀ ਸੀ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਦੂਜੇ ਲਈ ਉਹ ਸ਼ਾਂਤੀ ਸੀ ਜੋ ਦੁਨੀਆ ਦੇ ਕਿਸੇ ਖਜ਼ਾਨੇ ਤੋਂ ਵੱਧ ਕੀਮਤੀ ਸੀ। ਉਹਨਾਂ ਦੀਆਂ ਹਾਸੇ ਦੀਆਂ ਆਵਾਜ਼ਾਂ ਹਰ ਸ਼ਾਮ ਘਰ ਦੀਆਂ ਕੰਧਾਂ ਵਿੱਚ ਗੂੰਜਦੀਆਂ ਸਨ ਤੇ ਉਹਨਾਂ ਦੇ ਸੁਪਨੇ ਸਾਫ਼ ਅਸਮਾਨ ਵਾਂਗ ਚਮਕਦੇ ਸਨ। ਪਰ ਜ਼ਿੰਦਗੀ ਨੇ ਇੱਕ ਅਜਿਹਾ ਮੋੜ ਲਿਆ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਅਰਜੁਨ ਨੂੰ ਇੱਕ ਗੰਭੀਰ ਬਿਮਾਰੀ ਨੇ ਘੇਰ ਲਿਆ। ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ। ਪ੍ਰੀਤ ਦਾ ਦਿਲ ਟੁੱਟ ਗਿਆ, ਉਸ ਦੀ ਦੁਨੀਆ ਉਜੜ ਗਈ ਸੀ। ਉਹ ਦਿਨ ਰਾਤ ਉਸੇ ਕੋਲ ਬੈਠੀ ਰਹਿੰਦੀ, ਉਸ ਦੇ ਹੱਥ ਨੂੰ ਆਪਣੇ ਹੱਥਾਂ ਵਿੱਚ ਫੜ ਕੇ ਰੱਬ ਅੱਗੇ ਮਿੰਨਤਾਂ ਕਰਦੀ ਕਿ ਉਸ ਦੇ ਅਰਜੁਨ ਨੂੰ ਬਚਾ ਲਵੇ। ਉਹ ਅਰਜੁਨ ਨੂੰ ਵੇਖਦੀ ਜਿਸ ਦੇ ਚਿਹਰੇ ਦੀ ਰੌਣਕ ਫਿੱਕੀ ਪੈ ਰਹੀ ਸੀ, ਪਰ ਉਸ ਦੀਆਂ ਅੱਖਾਂ ਵਿੱਚ ਪ੍ਰੀਤ ਲਈ ਪਿਆਰ ਅਜੇ ਵੀ ਉਵੇਂ ਹੀ ਜਗਦਾ ਸੀ। ਇੱਕ ਠੰਡੀ ਸਵੇਰ, ਜਦੋਂ ਸੂਰਜ ਦੀਆਂ ਕਿਰਨਾਂ ਅਜੇ ਪੂਰੀ ਤਰ੍ਹਾਂ ਨਹੀਂ ਫੈਲੀਆਂ ਸਨ, ਅਰਜੁਨ ਨੇ ਪ੍ਰੀਤ ਦਾ ਹੱਥ ਘੁੱਟ ਕੇ ਫੜਿਆ। ਉਸ ਦੀ ਆਵਾਜ਼ ਬਹੁਤ ਹੌਲੀ ਸੀ, ਪਰ ਉਸ ਦੇ ਸ਼ਬਦਾਂ ਵਿੱਚ ਇੱਕ ਅਥਾਹ ਸ਼ਾਂਤੀ ਸੀ। "ਪ੍ਰੀਤ, ਤੂੰ ਮੇਰੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਹਿੱਸਾ ਏਂ," ਉਸਨੇ ਮੁਸਕਰਾਹਟ ਨਾਲ ਕਿਹਾ, ਜਿਸ ਵਿੱਚ ਦਰਦ ਵੀ ਸੀ ਤੇ ਪਿਆਰ ਵੀ। "ਮੈਂ ਹਮੇਸ਼ਾ ਤੇਰੇ ਨਾਲ ਰਹਾਂਗਾ। ਬਸ ਮੇਰੀਆਂ ਯਾਦਾਂ ਨੂੰ ਕਦੇ ਨਾ ਭੁੱਲੀਂ। ਤੂੰ ਹੱਸਦੀ ਰਹੀਂ ਮੇਰੇ ਲਈ।" ਪ੍ਰੀਤ ਆਪਣੇ ਅੱਥਰੂ ਨਹੀਂ ਰੋਕ ਸਕੀ। ਉਸ ਦਾ ਦਿਲ ਚੀਕਾਂ ਮਾਰ ਰਿਹਾ ਸੀ। "ਨਹੀਂ ਅਰਜੁਨ, ਤੂੰ ਮੈਨੂੰ ਛੱਡ ਕੇ ਨਹੀਂ ਜਾ ਸਕਦਾ। ਮੈਂ ਤੇਰੇ ਬਿਨਾਂ ਕਿਵੇਂ ਜੀਵਾਂਗੀ?" ਅਰਜੁਨ ਨੇ ਪਿਆਰ ਨਾਲ ਉਸ ਦੇ ਹੰਝੂ ਪੂੰਝੇ। "ਤੂੰ ਬਹੁਤ ਬਹਾਦਰ ਹੈਂ। ਤੂੰ ਜੀਵੇਂਗੀ, ਸਾਡੇ ਸੁਪਨਿਆਂ ਲਈ।" ਉਹ ਆਖਰੀ ਸ਼ਬਦ ਸਨ। ਉਸ ਦੇ ਹੱਥ ਢਿੱਲੇ ਪੈ ਗਏ ਤੇ ਉਸ ਦੀ ਰੂਹ ਉੱਡ ਗਈ। ਪ੍ਰੀਤ ਨੇ ਉਸ ਦੇ ਸੀਨੇ ਤੇ ਸਿਰ ਰੱਖ ਕੇ ਬਹੁਤ ਦੇਰ ਤੱਕ ਰੋਇਆ। ਉਹ ਚੀਕੀ ਨਹੀਂ, ਬਸ ਉਸ ਦਾ ਦਰਦ ਉਸ ਦੇ ਅੱਥਰੂਆਂ ਰਾਹੀਂ ਵਹਿ ਗਿਆ। ਉਸ ਦੀ ਰੂਹ ਦਾ ਇੱਕ ਹਿੱਸਾ ਅਰਜੁਨ ਦੇ ਨਾਲ ਹੀ ਚਲਾ ਗਿਆ ਸੀ। ਸਾਲ ਬੀਤ ਗਏ। ਪ੍ਰੀਤ ਨੇ ਆਪਣੀ ਜ਼ਿੰਦਗੀ ਨੂੰ ਅਰਜੁਨ ਦੀ ਆਖਰੀ ਇੱਛਾ ਦੇ ਅਨੁਸਾਰ ਜੀਣਾ ਸਿੱਖ ਲਿਆ ਸੀ। ਹੱਸਦੀ ਹੋਈ ਉਹ ਆਪਣੇ ਘਰ ਦੇ ਕੋਲ ਉਸ ਖੇਤ ਵਿੱਚ ਹਰ ਸ਼ਾਮ ਜਾਂਦੀ, ਜਿੱਥੇ ਉਹ ਦੋਵੇਂ ਪਹਿਲੀ ਵਾਰ ਮਿਲੇ ਸਨ। ਉਹ ਉੱਥੇ ਬੈਠ ਕੇ ਅੱਖਾਂ ਬੰਦ ਕਰਕੇ ਅਰਜੁਨ ਦੀ ਆਵਾਜ਼ ਨੂੰ ਆਪਣੇ ਕੰਨਾਂ ਵਿੱਚ ਸੁਣਨ ਦੀ ਕੋਸ਼ਿਸ਼ ਕਰਦੀ। ਉਸ ਦੀ ਮੁਸਕਰਾਹਟ ਫਿੱਕੀ ਹੋ ਗਈ ਸੀ, ਪਰ ਉਸ ਦੀਆਂ ਅੱਖਾਂ ਵਿੱਚ ਅਰਜੁਨ ਦਾ ਪਿਆਰ ਅਜੇ ਵੀ ਜ਼ਿੰਦਾ ਸੀ।
ਇੱਕ ਦਿਨ ਉਸ ਖੇਤ ਵਿੱਚ ਬੈਠੀ ਪ੍ਰੀਤ ਨੇ ਅਰਜੁਨ ਨੂੰ ਮਨ ਹੀ ਮਨ ਕਿਹਾ, ਮੈਂ ਹੱਸ ਰਹੀ ਹਾਂ ਅਰਜੁਨ, ਜਿਵੇਂ ਤੂੰ ਚਾਹਿਆ ਸੀ, ਪਰ ਮੇਰਾ ਦਿਲ ਹਰ ਰੋਜ਼ ਤੇਰੇ ਕੋਲ ਆਉਂਦਾ ਹੈ। ਸਾਡਾ ਪਿਆਰ ਕਦੇ ਖਤਮ ਨਹੀਂ ਹੋਵੇਗਾ। ਇਹ ਇੱਕ ਅਧੂਰੀ ਕਹਾਣੀ ਹੈ ਜਿਸ ਦਾ ਆਖਰੀ ਪੰਨਾ ਸਿਰਫ ਮੈਂ ਲਿਖਾਂਗੀ, ਤੇਰੀ ਯਾਦ ਵਿੱਚ। ਉਸ ਦੀਆਂ ਅੱਖਾਂ ਵਿੱਚ ਇੱਕ ਬੂੰਦ ਹੰਝੂ ਦੀ ਡਿੱਗੀ, ਜੋ ਮਿੱਟੀ ਵਿੱਚ ਸਮਾ ਗਈ। ਇਹ ਹੰਝੂ ਵਿਛੋੜੇ ਦਾ ਨਹੀਂ, ਸਗੋਂ ਉਸ ਸੱਚੇ ਪਿਆਰ ਦੀ ਨਿਸ਼ਾਨੀ ਸੀ ਜੋ ਮੌਤ ਤੋਂ ਵੀ ਵੱਧ ਸ਼ਕਤੀਸ਼ਾਲੀ ਸੀ। ਅਰਜੁਨ ਦੀ ਯਾਦ ਉਸ ਦਾ ਸਾਹ ਸੀ, ਉਸ ਦਾ ਜੀਵਨ ਸੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।